ਕਹਿੰਦੇ ਕਿਹੜਾ ਹੋਟਲ ਹੈ ਹੋਟਲ ਸਰ ਰੇਟ ਵੀ 15 ਗੱਜੇ ਸੰਬੰਧ ਵਿੱਚ ਸਪੈਸ਼ਲ ਆਪਸ਼ਨ ਹੁੰਦਾ ਹੈ ਤਾਂ ਵੀ ਹੋਟਲ ਕੋਲ ਚੈੱਕ ਕਰੋ ਜਿਹੜੇ ਵੀ ਹੋਟਲ ਹੋਵੇ ਬਿਨਾ ਡਾਕੂਮੈਂਟ ਉਹ ਨਾਮ ਲਗਾਣ ਸਾਨੂੰ ਕੰਬੈਂਡ ਮਿਲੀ ਵੀ ਆਰਐਸ ਏਜੰਸੀ ਇਹ ਗੱਲ ਨੂੰ ਦੋ ਛੜੀਪੁਰੇ ਵੀ ਇਹ ਬਿਨਾ ਡਾਕੂਮੈਂਟ ਦੇ ਹੋਟਲ ਲਗਾਉਂਦੇ ਆ ਤੇ ਉਹਦੇ ਸੰਬੰਧ ਵਿੱਚ ਜਿਸ ਪੈਸੇ ਜਗਿੰਦੇ ਰੇਟ ਕੀਤੀ ਸੀ ਉਹ ਚੈੱਕ ਕੀਤਾ ਸੀ ਉੱਥੇ ਦੋ ਦਿਨ ਰੂਮ ਲੱਗੇ ਸੀ ਜਿਹੜੇ ਕਸਟਮਰ ਹੈਗੇ ਆ ਲੇਕਿਨ ਇਹਨਾਂ ਲੋਕਾਂ ਦਾ ਕੋਈ ਰਿਕਾਰਡ ਨਹੀਂ ਲਿਆ ਗਿਆ ਨਾ ਕੋਈ ਦਾਰਕਰ ਲਿਆ ਗਿਆ ਨਾ ਪ੍ਰੂਫ ਲਿਆ ਉਰੇ ਸਬੰਧ ਵਿੱਚ ਅਸੀਂ ਉਹਦੀ ਮੁਕਦਮਾ ਦਰਜ ਕਰ ਰਹੇ ਹਾਂ ਇਹਨੇ ਹੁਕਮ ਦੀ ਖਿਲਾਫਰਜੀ ਕੀਤੀ ਹੈ 188 ਆਈਪੀਸੀ ਆਈਕਲ 223 ਬੀ ਐਨ ਐਸ ਹੋ ਗਿਆ ਉਹ ਚਾਹੇ ਰਿਕਲਮ ਕਰ ਰਹੇ ਹਾਂ ਦਰਜ ਕਰ ਰਹੇ ਨੇ ਕਿਹਦੇ ਤੇ ਕਾਰਵਾਈ ਕੀਤੀ ਗਈ ਵਿਨੋਦ ਕੁਮਾਰਾ ਜੀ ਰੋਟਲਪਰਾ ਦੇ ਮਾਲਕ ਦਾ ਕਮ ਲੈ ਕੇ ਚੋਰਾ ਰਿਆ ਲੀਸ ਤੇ ਸਰ ਜਿਹੜੇ ਬੰਦੇ ਫੜੇ ਆ ਜੇ ਲੇਡੀਜ਼ ਫੜੀਆਂ ਆ ਉਹਨਾਂ ਦਾ ਕੀ ਮਤਲਬ ਹੈ ਵਿੱਚ ਉਹ ਸਰ ਜਿਹੜੇ ਫੈਮਿਲੀ ਨਾਲ ਲਾਈਆਂ ਜ ਕਿਸੇ ਨਾਲ ਕਪਣਾ ਆ ਉਹਨਾਂ ਨੇ ਰੂਮ ਲਿਆ ਇਹਨਾਂ ਕੋ ਉਹਨਾਂ ਦੇ ਘਰ ਤੋਂ ਬੁਲਾ ਕੇ ਮੇਰੇ ਫਿਰ ਉਹਨਾਂ ਦੇ ਰਿਆ ਕਿਉਂਕਿ ਇਹ ਇਹਨੇ ਹੁਕਮ ਦੀ ਖਿਲਾਫਰਜੀ ਕੀਤੀ ਹੈ ਬਿਨਾਂ ਡਾਕੂਮੈਂਟ ਲੈ ਰੱਖਿਆ ਇਹ ਦੇ ਖਿਲਾਫ ਇਹ ਕਾਰਜ ਕਰੇ ਨਹੀਂ ਉੱਥੇ ਜਦੋਂ ਰੂਮ ਲੈਣ ਆਏ ਤੇ ਉਹਦੇ ਮੁਤਾਬਕ ਹੈ ਨਾ ਜੋ ਕੋਈ ਕਾਰੀ ਡੇ ਦਾ ਡਾਕੂਮੈਂਟ ਲੈਣ ਆਇਆ ਤੇ ਪੰਜ ਬੰਦੇ ਪਤਾ ਲੱਗਾ ਉੱਥੇ ਕੁੜੀਆਂ ਦਾ ਕੰਮ ਚੱਲਦਾ ਹੈ ਕੰਦਾ ਵੀ ਚੱਲਦਾ ਉੱਥੇ ਉਸ ਹੋਟਲ ਦੇ ਅੰਦਰ ਨਹੀਂ ਕੁੜੀਆਂ ਤਾਂ ਅੰਦੇ ਲਈ ਸਾਡੇ ਕੋਈ ਗੱਲ ਨਹੀਂ ਸਮਝਉਣੀ ਬਾਕੀ ਉਹ ਜਿਹੜੀਆਂ ਲੜਕੀਆਂ ਉਹੀ ਉਹਦੇ ਫੈਬ੍ਰਿਕ ਕਰ ਵੀ ਇਹੀ ਕਰ ਰਹੇ ਆ ਉਹ ਮਲੇ ਵਾਲੇ ਨੇ ਕਿਹਾ ਕਿ ਨਾ ਮੈਂ ਤੰਦਾ ਕਰਦੇ ਨੇ ਹੋਟਲ ਵਾਲੇ ਜਦੋਂ ਉਸ ਮਸਲੇ ਕੋਈ ਸਾਹਮਣੇ ਆਈ ਗੱਲ ਤੇ ਉਹਦੀ ਕਾਰਵਾਈ ਕੀਤੀ ਜਾਏਗੀ ਤਾਂ ਹੀ ਤੇ ਉਹਨਾਂ ਨੇ ਹੋਟਲ ਵਾਲਿਆਂ ਨੇ ਪ੍ਰੂਫ ਨਹੀਂ ਰੱਖੇ ਫਿਰ ਉਹਨਾਂ ਦੇ ਕੁੜੀਆਂ ਦੇ ਕਿਉਂ ਨਹੀਂ ਲਗਾਏ ਫਿਰ ਉਹਨਾਂ ਨੇ ਇਹ ਤਾਂ ਫਿਰ ਹੋਟਲ ਦੀ ਹੋਈ ਵੈਰੀਫਾਈ ਕਰ ਰਹੇ ਨੇ ਨਹੀਂ ਸਾਡੇ ਕੋਲ ਜਿਹੜੀ ਇਨਫੋਰਮੇਸ਼ਨ ਜੋ ਮੁਤਾਬਕ ਰਿਕਾਰਡ ਦਾ ਮਿਲਿਆ ਅਸੀਂ ਉਹ ਕਰ ਰਹੇ ਹਾਂ ਉਹਨੇ ਡਾਕੂਮੈਂਟ ਨਹੀਂ ਲਾਏ ਉਹਦੇ ਮੁਤਾਬਕ ਉਹਦੇ ਕਾਰ ਵੀ ਕਰ ਰਹੇ ਨੇ ਇਹ ਕਿੱਥੋਂ ਦੇ ਰਹਿਣ ਵਾਲੇ ਸਾਰੇ ਜਿਹਨੇ ਜਿੰਨੇ ਬੰਦੇ ਬੜੇ ਆ ਜਾਂ ਕੁੜੀਆਂ ਭੜੀਆਂ ਆ ਛੜਿਆ ਸਿਰਫ ਕਤਗਿਲ ਰਮ ਜਿਹੜਾ ਹੋਟਲ ਦਾ ਮਾਲਕ ਜਿਹਨੇ ਚਲਾ ਰਿਹਾ ਉਹ ਕਤਗਿਲ ਤਰਨਤਨ ਰਹਿਣ ਵਾਲਾ ਵਾ ਉਹਦੇ ਖਿਲਾਫ ਮੈਂ ਕਨਵਰਟ ਕਰ ਦਿੱਤਾ ਜਿਹੜੀਆਂ ਕੁੜੀਆਂ ਤੁਸੀਂ ਲੈ ਕੇ ਆਏ ਹੋ ਸਾਡੇ ਕੋਲ ਵੀਡੀਓ ਹੈ ਜਿਹੜੇ ਮੁੰਡੇ ਵੀ ਲੈ ਕੇ ਆਏ ਹੋ ਉਹ ਕਿੱਥੋਂ ਦੇ ਰਹਿਣ ਵਾਲੇ ਉਹ ਸਰ ਉਹਨਾਂ ਨੇ ਵੈਰੀਫਾਈ ਕਰ ਦਿੱਤਾ ਉਹ ਆਈਸੀ ਹੋਟਲ ਨੇ ਤੇ ਇਸ ਕਰਕੇ ਉਹਨਾਂ ਦੀ ਜਿਹੜੇ ਬਾਲਗ ਨੇ ਲੜਕੀਆਂ ਵੀ ਜਿਹੜੇ ਉਹਨਾਂ ਕੋਲ ਇਹਨਾਂ ਨੇ ਪ੍ਰੂਫ ਜਨੂੰ ਨਹੀਂ ਦਿੱਤੇ ਕਮਰੇ ਲਗਾ ਕੇ ਰਕਮ ਲੱਗ ਗਈ ਉਹ ਇਹੀ ਉਹਦੇ ਖਿਲਾਫ ਕਰ ਵੀ ਕਰੇਗਾ ਠੀਕ ਹੈ ਸਰ ਉਹ ਕੁੜੀਆਂ ਮੁੰਡੇ ਟੋਟਲ ਹੈ ਕਿੰਨੇ ਸੀ ਸਾਡੇ ਟੋਟਲ ਕਿੰਨੇ ਆਣਗੇ ਫਿਰ ਗੱਲ ਟੋਟਲ ਹੈ ਕਿੰਨੇ ਉਹ ਦੱਸੋ ਟੋਟਲ 4-5 ਕੁ ਲੜਕੀਆਂ ਮੱਚੀ ਤੇ ਕੁਛ ਤੇ ਰਿਸੈਪਸ਼ਨ ਦਾ ਕੰਮ ਕਰਦੀ ਕੋਈ ਉਹਨਾਂ ਨੇ ਸਫਾਈ ਦੇ ਕੰਮ ਕਰਦੀ ਹੈ ਉਹ ਲੜਕੀਆਂ ਉਹਨਾਂ ਦੇ ਹੋਟਲ ਦੇ ਵਿੱਚ ਹੀ ਤੇ ਉਹਨਾਂ ਦੇ ਪੇਰੈਂਟਸ ਉਹ ਤੁਸੀ ਉਹ ਰੂਮ ਦੇ ਬਾਹਰ ਨਹੀਂ ਸਰ ਨਹੀਂ ਬਾਹਰ ਹੀ ਰਿਸੈਪਸ਼ਨ ਤੇ ਠੀਕ ਪੂਰੇ ਬੜੇ ਬੈਰੀਫਾਈ ਕਰ ਰਹੇ ਨੇ ਉਹਨਾਂ ਦੇ ਪੇਰੈਂਟਸ